ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਮੇਰੇ ਭੈਣ ਭਰਾ ਇੰਸਟਾਗ੍ਰਾਮ, YouTube ਤੇ Facebook ਤੇ ਜੁੜੇ ਨੇ ਮੇਰੇ ਨਾਲ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਤੇ ਪਿਆ- ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿੰਨੇ ਵੀ ਵੇਖਦੇ ਨੇ ਮੇਰੀਆਂ ਵੀਡੀਓ, ਤੁਸੀਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਆਪਣੀ ਆਪਣੀ ਰਾਏ ਜ਼ਰੂਰ ਦਿਆ ਕਰੋ ਕਮੈਂਟ ਵਿੱਚ ਵੀ ਵੀਡੀਓ ਕਿਵੇਂ ਲੱਗੀ। ਉਹਦੇ ਨਾਲ ਇਹ ਹੁੰਦਾ ਵੀ ਅਸੀਂ ਥੋੜੀ ਜਿਹੀ ਵੀਡੀਓ ਹੋਰ ਵਧੀਆ ਬਣਾਵਾਂਗੇ। ਜਿਹੜੀ ਵੀ ਗਲਤੀ ਹੁੰਦੀ ਹੈ ਸਾਡੀ, ਤੁਸੀਂ ਥੋੜਾ ਜਿਹਾ ਉਹ ਕਰਿਆ ਕਰੋ। ਤੇ ਇੱਕ ਗੱਲ ਹੋਰ ਮੈਂ ਕਹਿਣੀ ਸੀ, ਜਿਵੇਂ ਕਿ ਅੱਜ ਕੱਲ ਕੋਈ ਸਪੋਰਟ ਨਹੀਂ ਕਰਦਾ ਛੇਤੀ ਜੀ, ਜਿਵੇਂ ਪਿੰਡਾਂ 'ਚ ਆਪਾਂ ਗੱਲ ਕਰਦੇ ਹਾਂ ਅੱਜ ਕੱਲ, ਜਿਵੇਂ ਮੈਂ ਨਸ਼ੇ 'ਚ ਲੱਗਿਆ ਸੀ, ਨਸ਼ਾ ਕਰਦਾ ਸੀ, ਤੇ ਚਾਰ ਬੰਦੇ ਬਹਿੰਦੇ ਹੁੰਦੇ ਨੇ ਜਿਵੇਂ ਵੀ ਅੱਜ ਕੱਲ ਪਿੰਡਾਂ 'ਚ, ਤੇ ਉਹ ਗੱਲਾਂ ਬਣਾਉਂਦੇ ਨੇ, ਉਹ ਉਹਦਾ ਮੁੰਡਾ ਐਵੇਂ ਨਸ਼ੇ ਕਰਦਾ, ਐਵੇਂ ਕਰਦਾ ਨਾ। ਜੇ ਆਪਾਂ ਚੰਗੇ ਕੰਮ ਕਰਾਂਗੇ, ਉਹਦੀ ਗੱਲ ਕੋਈ ਨਹੀਂ ਕਰਦਾ ਪਿੰਡ 'ਚ, ਠੀਕ ਹੈ? ਜਿਵੇਂ ਦੂਜੇ ਕੋਲ ਸ਼ੇਅਰ।